ਖਿਆਲ ਨਹੀਂ ਮਾਰਨਾ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਡੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ। ਉਮੀਦ ਹੈ ਤੁਸੀਂ ਠੀਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਵਧੀਆ। ਮੰਮੀ ਰੱਖੀ ਬੈਠੇ ਨੇ ਸਬਜ਼ੀਆਂ, ਸ਼ਿਮਲਾ ਮਿਰਚ, ਇਹ ਹੈ ਸ਼ਿਮਲਾ ਮਿਰਚ, ਇਹ ਰਹੀਆਂ ਅਦਰਕ, ਗਾਜਰਾਂ, ਲਸਣ ਪਿਆ ਏ, ਗੋਭੀ। ਲਸਣ ਦਾ ਨਹੀਂ ਪਾਉਣਾ ਹੋਣਾ?
ਪਾਉਣਾ।
ਲਸਣ ਵੀ ਪਾਉਣਾ।
ਲਸਣ, ਆਦਾ, ਹਰੀਆਂ ਮਿਰਚਾਂ।
ਗੋਭੀ, ਗਾਜਰਾਂ ਚੀਰ ਰਹੇ ਨੇ ਮੰਮੀ।
ਗੋਭੀ ਚੀਰਤੀ।
ਤੇ ਅੱਜ ਹੈਗਾ ਭਾਈ ਸਾਡੇ ਦੋਤੇ ਦਾ ਜਨਮ ਦਿਨ।
ਆ ਗੋਭੀ ਚੀਰ ਲਈ।
ਮੰਮੀ ਲੱਗੇ ਹੋਏ ਨੇ ਬਣਾਉਣ ਮਨਚੂਰੀਅਨ ਤੇ ਗੋਭੀ ਚੀਰਤੀ ਮੰਮੀ ਨੇ, ਗਾਜਰਾਂ ਚੀਰ ਰਹੇ ਨੇ। ਮੈਂ ਚਾਹ ਕਰਕੇ ਲੈ ਕੇ ਆਈ ਹਾਂ। ਮੈਂ ਬਣਾ ਰਹੀ ਸੀਗੀ ਸੂਟ, ਲਾਈਟ ਗਈ ਭੱਜ। ਲਾਈਟ ਵਾਲੇ ਬਹੁਤ ਹੈਰਾਨ ਕਰਦੇ ਨੇ ਤੇ ਸੂਟ ਵਾਲਿਆਂ ਨੂੰ।
ਜਿੱਦਣ ਕੰਮ ਹੋਵੇ ਉਦਣ ਤਾਂ ਲਾਈਟ ਜ਼ਰੂਰ ਜਾਂਦੀ ਆ।
ਹਾਂ, ਮੈਂ ਜਲਦੀ ਜਲਦੀ ਜਿੰਨਾ ਕੁ ਬੈਠ ਗਈ, ਚੱਲ ਖਾਸਾ ਹੋ ਗਿਆ।
ਹਾਂ।
ਤੇ ਸੂਟ ਵਾਲਿਆਂ ਨੂੰ ਕਾਹਲੀ ਆਈ ਵੀ ਹੈ ਵੀ ਸਾਡੇ ਸੂਟ ਦੇ ਦਿਓ, ਸਾਡੇ ਪਾਠ ਪ੍ਰਗਾਸ ਹੋ ਗਿਆ, ਸੂਟ ਮੁੱਕ ਗਏ ਉਹਨਾਂ ਕੋਲ ਪਾ ਕੇ ਜਾਣ ਵਾਲੇ,
ਆਹੋ, ਅਗਲਾ ਕਹਿੰਦਾ ਵੇਖਣ ਤੇ ਇਹਨਾਂ ਦੇਣੇ।
ਵੀ ਸਾਡੇ ਸੂਟ ਦਓ, ਵੀ ਸਾਡੇ ਸੂਟ ਦਓ, ਅਸੀਂ ਭੋਗ ਤੇ ਪਾਉਣੇ ਨੇ, ਹਨਾ।
ਹਾਂ,
ਇੱਕ ਬਣਿਆ ਪਿਆ, ਚੱਲ ਦੂਸਰਾ ਵੀ ਆਪਾਂ ਬਣਾ ਲੈਣਾ। ਚਾਹ ਪੀ ਕੇ ਬਣਾਉਣੇ ਆ। ਉਧਰੋਂ ਹਜੇ ਅੱਜ ਮੰਮੀ ਨੇ ਇਹ ਵੀ ਕੰਮ ਕਰਨਾ ਤੇ ਉਧਰੋਂ ਉਹ ਦੇਖੋ ਸਾਗ, ਕੱਲ ਸਾਗ ਲੈ ਕੇ ਆਂਦਾ ਸੀਗਾ, ਸਮਾਰ ਕੇ ਰਾਤ ਸਮਾਰਤਾ ਸੀ ਮੰਮੀ ਨੇ, ਧੋ ਕੇ ਰੱਖਿਆ ਪਿਆ। ਹੁਣ ਵਿੱਚ ਦੀ ਮੰਮੀ ਨੇ ਸਾਗ ਦਾ ਵੀ ਫਿਰ ਜਿੱਦੇ ਕੰਮ ਹੋਣ ਨਾ ਉਦੇ ਫਿਰ ਵਿੱਚੇ ਵਿੱਚ ਵਿੱਚੇ ਵਿੱਚ ਹੁੰਦੇ ਨੇ, ਜ਼ਿਆਦਾ ਹੀ ਹੁੰਦੇ ਨੇ, ਜ਼ਿਆਦਾ ਹੀ ਹੁੰਦੇ ਨੇ।
ਬਸ ਆਹ ਕੱਟ ਕੇ ਆਪਾਂ ਨੇ ਰੱਖ ਦੇਣੀਆਂ ਨੇ ਕੁੱਟ ਕੇ ਪਾਣੀ ਨਿਕਲਣ ਨੂੰ, ਉਹਨੇ ਚਿਰ ਚ ਫਿਰ ਸਾਗ ਧਰ ਦੂੰਗੀ।
ਹਾਂ, ਤੇ ਫਿਰ ਸਾਗ ਵੀ ਧਰਨਾ ਉਧਰੋਂ ਤੇ ਉਧਰੋਂ ਸਮਾਨ ਵੀ ਬਣਾਉਣਾ।
ਹਾਂ,
ਚਲੋ ਚਾਹ ਪੀ ਲਈ ਆਪਾਂ। ਮੱਖੀਆਂ ਬਹੁਤ ਫਿਰਦੀਆਂ ਨੇ, ਪਤਾ ਨਹੀਂ ਕੀ ਹੋਇਆ ਵਿਆ।
ਅੱਜ ਤਾਂ ਬਹੁਤ ਮਖਿਆਲ ਆ ਭਾਈ, ਪਤਾ ਨਹੀਂ ਕਾਤੇ।
ਅੰਦਰ ਇੱਕ ਦੋ ਕੁ ਬਣੀਆਂ ਹੋਈਆਂ ਨੇ। ਰਾਤ ਉਹ ਲਾਈਟ ਹੋਈ ਲਾਈ ਹੋਈ ਸੀਗੀ, ਪਰ ਉਹਦੇ ਨਾਲ ਉਹ ਖਤਮ ਹੀ ਨਹੀਂ ਹੋਈਆਂ ਹੈਗੀਆਂ, ਉਦਾਂ ਹੀ ਨੇ।
ਹਾਂ, ਦੁਖੀ ਕਰ ਲਿਆ ਮੱਖੀਆਂ ਨੇ ਤਾਂ ਅੱਜ।
ਹਾਂ, ਮੱਖੀਆਂ ਨੇ ਦੁਖੀ ਕਰਿਆ ਪਿਆ। ਸਬਜ਼ੀਆਂ ਮੰਮਾ ਨੇ ਸਾਰੀਆਂ ਧੋ ਲਈਆਂ, ਧੋਣ ਲਈ ਰੱਖੀਆਂ ਹੋਈਆਂ ਨੇ। ਇਹਦੇ ਚ ਕਰੋਗੇ ਕਿ ਉਹਦੇ ਚ?
ਨਹੀਂ, ਇਹਦੇ ਚ ਕਰਨੀ, ਮੋਟਾ ਰੱਖਣਾ ਥੋੜਾ।
ਮੰਮੀ, ਉਹਦੇ ਤਾਂ ਕੱਦੂਕਸ ਕਰੀਆਂ ਸੀ ਆਪਾਂ ਨੇ।
ਕੱਦੂਕਸ ਤੋਂ ਤਾਂ ਵਿੱਚ ਪਾਉਣ ਵਾਲੀਆਂ ਕਰਨੀਆਂ ਨੇ, ਉਹ ਕਰਨੀਆਂ ਨੇ ਕੱਦੂ।
ਅੱਛਾ, ਜਿਹੜੀਆਂ ਸਾਬਤੀਆਂ ਪਈਆਂ ਨੇ।
ਹੂੰ।
ਇਹ ਮਿਕਸੀ 'ਚ ਨਹੀਂ ਲੋਟ ਆਉਣੇ?
ਨਹੀਂ, ਮਿਕਸੀ ਵਾਲੇ ਬਰੀਕ ਹੋ ਜਾਂਦੇ, ਥੋੜੇ ਜਿਹੇ ਮੋਟੇ ਰੱਖਣੇ ਨੇ।
ਅੱਛਾ, ਹੁਣ ਇਹਨਾਂ ਨੂੰ ਮੰਮੀ
ਮੈਂ ਕਹਿੰਦੀ ਉਹ ਬੋਈਏ ਚ ਪਿਊਰੀ ਕਰ ਲਈਏ ਹਨਾ।
ਇਹਦੇ 'ਚ ਪਾ ਕੇ ਕਰਨਗੇ ਗ੍ਰੈਂਡ ਸਾਰੀਆਂ ਨੂੰ। ਇੱਕ ਤਾਂ ਦਿਨ ਊਂ ਛੋਟੇ ਛੋਟੇ ਨੇ, ਟਾਈਮ ਉਨਾ ਹੀ ਹੋ ਜਾਂਦਾ।
ਹੋਰ
1 ਵੱਜ ਗਿਆ ਲੈ, ਕੀ ਲੱਗਦਾ ਉਹ ਤਾਂ ਰੋਟੀ ਖਾ ਕੇ ਬਸ ਮੁੜ ਗਏ।
ਮੈਂ ਤਾਂ ਆਪ ਕਹਿੰਦੀ, ਮੈਂ ਤੂੰ ਤਾਂ ਰੋਟੀ ਖਾਣਾ ਹੈ, ਕੱਲ ਵੀ ਇਹੀ ਕੁਛ ਕਿਹਾ ਅੱਜ ਵੀ।
ਰੋਟੀ ਖਾ ਕੇ ਮੁੜਦੇ। ਦਿਨ ਤੁਹਾਨੂੰ ਪਤਾ ਹੀ ਆ ਵੀ ਛੋਟੇ ਛੋਟੇ ਨੇ, ਕੰਮਕਾਰ ਹੀ ਨਹੀਂ ਖਤਮ ਹੁੰਦੇ ਹੈਗੇ। ਕੋਈ ਵਾਧੂ ਕੰਮ ਤਾਂ ਹੋਰ ਹੁੰਦਾ ਹੀ ਨਹੀਂ।
ਕੁੱਟੀਆਂ ਹੋਈਆਂ ਇਹਦੇ ਚ ਪੈ ਜਾਣਗੀਆਂ।
ਹਾਂ, ਇਹ 'ਚ ਪੈ ਜਾਣਗੀਆਂ ਮੰਮੀ। ਹੁਣ ਮੰਮੀ ਇਹਨਾਂ ਨੂੰ ਸਾਰਿਆਂ ਨੂੰ ਸਾਰੀ ਨੂੰ ਗ੍ਰੈਂਡ ਕਰਨਗੇ ਤੇ ਜਿਹੜੀ ਕੱਦੂਕਸ ਕਰਕੇ ਆਪਾਂ ਨੇ ਗ੍ਰੇਵੀ ਦੇ ਵਿੱਚ ਪਾਉਣੀ ਆ ਤੇ ਉਹ ਵਾਲੀ ਰੱਖੀਆਂ ਹੋਈਆਂ ਨੇ, ਹਜੇ ਬਾਅਦ ਚ ਕਰਨਗੇ। ਇਹਦੇ 'ਚ ਸਮਾਨ ਪਾ ਲਿਆ ਆਪਾਂ ਨੇ, ਸ਼ਿਮਲਾ ਮਿਰਚ ਪਾ ਲਈ, ਗਾਜਰਾਂ ਪਾ ਲਈਆਂ, ਹਾਂ, ਗੋਭੀ ਪਾ ਲਈ ਤੇ ਆਲੂ ਵੀ ਪਾ ਲਿਆ ਹੈ ਨਾ ਮੰਮਾ?
ਹਾਂ, ਆਲੂ ਵੀ, ਗੋਭੀਆਂ ਦੋਨੇ, ਬੰਦ ਗੋਭੀ ਵੀ ਹੋ ਗਈ।
ਹਾਂ ਹਾਂ, ਦੋਨੋਂ ਗੋਭੀਆਂ ਹੋ ਗਈਆਂ, ਫੁੱਲ ਗੋਭੀ ਵੀ।
ਮੰਮੀ ਨੇ ਕਰੀ ਹੋਈ ਆ ਮਨਚੂਰੀਅਨ ਦੀ ਤਿਆਰੀ, ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਹੋਊਗਾ, ਕੈਮਰਾਮੈਨ ਮੈਂ ਹੁਣ ਬਣਿਆ। ਤੇ ਮੰਮੀ ਇੱਧਰ ਕਰ ਰਹੇ ਨੇ ਮਨਚੂਰੀਅਨ ਦੀ ਤਿਆਰੀ ਸਾਰੀ। ਮੰਮੀ ਨੇ ਸਬਜ਼ੀਆਂ ਗ੍ਰਾਈਂਡ ਕਰਕੇ ਇਹਨਾਂ 'ਚ ਨੂਨ ਪਾ ਕੇ ਇਹਨਾਂ ਦਾ ਪਾਣੀ ਕੱਢ ਰਹੇ ਨੇ, ਹਨਾ ਮੰਮੀ? ਤੇ ਪਾਣੀ ਵੀ ਕਹਿੰਦੇ ਵੀ ਆਪਾਂ ਵੇਸਟ ਨਹੀਂ ਕਰਨਾ, ਵਿੱਚ ਪਾਣਾ ਇਹ। ਤੇ ਜੱਗ 'ਚ ਕੱਢ ਲਿਆ ਇੱਧਰ ਮੰਮੀ ਨੇ ਪਾਣੀ। ਹੁਣ ਇਹਨੂੰ ਰੱਖੋਗੇ ਹੁਣ ਥੋੜੇ ਟਾਈਮ ਲਈ?
ਇਹਨੂੰ ਰੱਖਾਂਗੇ। ਉਹ ਬੁਰੀਆ ਲਿਆ ਚੱਕ ਕੇ ਤੂੰ।
ਕਿਹੜਾ ਨਵਾਂ?
ਨਹੀਂ, ਉਹ ਚੌਰਸ ਜਿਹਾ ਬੁਰੀਆ ਨਵਾਂ ਕਿਤੇ ਬੁਰੀਆ
ਹਾਂਜੀ, ਲਾ ਦੇਣਾ ਪੁੱਤ, ਲਾ ਦੇਣਾ। ਚਲੋ ਕਰਿਓ ਫਿਰ। ਤੇ ਵੀ ਇੱਧਰ ਹਰਜੀਤ ਮੈਡਮ ਨੇ ਧਰਤਾ ਸਾਗ ਤੇ ਅੰਦਰ ਬਣ ਰਿਹਾ ਮਨਚੂਰੀਅਨ।
ਹਾਂ,
ਇਹ ਨੇ ਹੈ ਨਾ ਹਰਤੇਗ ਮਨਚੂਰੀਅਨ ਬਣ ਰਿਹਾ ਹਰਤੇਗ ਦੇ ਬਰਥਡੇ ਕਰਕੇ। ਸੋ ਅਸੀਂ ਉਸ ਦਿਨ ਅਸੀਂ ਬਣਾਏ ਸੀਗੇ, ਆਪਾਂ ਨੇ ਜੋਗੇ ਰਹਿ ਗਏ ਸੀਗੇ ਥੋੜ੍ਹੇ ਸੀ। ਅੱਜ ਆਪਾਂ ਵੀ ਰੱਜ ਕੇ ਖਾਵਾਂਗੇ ਐਨ ਵਧੀਆ। ਤੇ ਅੱਛਾ, ਤੇ ਜਿਹੜਾ ਵੀ ਇਹ ਹੁੰਦਾ ਨਾ ਬਈ, ਜਿਹੜਾ ਹੁੰਦਾ ਸਾਡਾ ਨਵੰਬਰ ਦਸੰਬਰ, ਇਹਦੇ 'ਚ ਸਾਡੇ ਪਾਰਟੀਆਂ ਫੰਕਸ਼ਨ ਹੀ ਚੱਲਦੇ ਨੇ।
ਮੰਮੀ ਕਹਿੰਦੇ ਅੱਜ ਡਰਾਈ ਬਣਾਵਾਂਗੇ।
ਕਿੰਨੀ ਤੋਂ ਸ਼ੁਰੂ ਹੋ ਜਾਂਦੇ ਨੇ? ਮੰਨ ਲਾ ਵੀ 17 ਨਵੰਬਰ ਤੋਂ ਹਨਾ ਮਹਿਮਾਨ, ਫਿਰ ਆ ਗਈ 21 ਨਵੰਬਰ ਨੂੰ ਆ ਗਿਆ ਹਰਤੇਗ, ਤੇ ਫਿਰ 23 ਨਵੰਬਰ ਨੂੰ ਭੈਣ ਭਾਈ ਦੀ ਐਨੀਵਰਸਰੀ ਆ ਗਈ ਹਨਾ, ਤੇ ਫਿਰ 1 ਦਸੰਬਰ ਨੂੰ ਸਾਡੀ ਐਨੀਵਰਸਰੀ ਆ ਗਈ, ਫਿਰ 7 ਦਸੰਬਰ ਨੂੰ ਆ ਗਿਆ ਅਸੀਸ ਦਾ ਬਰਥਡੇ। ਸੋ ਇਹ ਜਿਹੜਾ ਇਹ 2 ਮੰਥ ਆ ਨਵੰਬਰ ਦਸੰਬਰ, ਬਸ celebration busy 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 busy. ਤੇ ਚਲੋ ਹੁਣ ਆਪਾਂ ਵੀ ਕੋਈ ਕੰਮ ਕਾਰ ਕਰ ਲਈਏ।
ਕੰਮ ਅੱਜ ਪੂਰਾ ਟਾਈਟ ਹੋਇਆ ਪਿਆ, ਕਦੇ ਉੱਧਰ ਨੂੰ ਭੱਜਦੇ ਆ, ਕਦੇ ਉੱਧਰ ਨੂੰ। ਹੁਣ ਮੰਮੀ ਲੱਗੇ ਨੇ, ਇਹਦਾ ਪਾਣੀ ਗਿਆ ਬਿਲਕੁਲ ਨੁੱਚੜ, ਬਿਲਕੁਲ ਪਾਣੀ ਨਿਕਲ ਗਿਆ ਤੇ ਸੁੱਕੇ ਹੋ ਗਏ। ਹੁਣ ਇਹਦੇ ਵਿੱਚ ਪਾਉਣਗੇ।
ਕਾਲੀ ਮਿਰਚਾਂ ਮੈਨੂੰ ਲੱਗਦੀਆਂ ਕੁੱਟੀਆਂ ਹੋਈਆਂ ਹੈਗੀਆਂ।
ਕਾਲੀਆਂ ਮਿਰਚਾਂ ਕੁੱਟਣੀਆਂ ਸੀਗੀਆਂ,
ਹੁਣ ਮੈਂ ਉਹ ਕੱਪ ਵੀ ਉਹ ਕਰ ਲਿਆ, ਹੂੰ।
ਗਿੱਲਾ ਹੋ ਗਿਆ ਉਹ।
ਹੁਣ ਇਹਦੇ 'ਚ ਮਸਾਲਾ ਪਾਉਣਗੇ ਮੰਮੀ।
ਮਿਰਚਾਂ ਪਾਵਾਂਗੇ ਆਪਾਂ ਨੇ।
ਹਰਮਨ ਚੱਲੇ ਨੇ ਨਗਰ ਕੀਰਤਨ ਦੇਖਣ। ਅੱਜ ਨਗਰ ਕੀਰਤਨ ਆਉਣਾ ਇੱਥੋਂ ਅਸਾਮ ਤੋਂ, ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਨੂੰ ਜਾ ਰਿਹਾ, ਉਹ ਖੰਨੇ ਦੇ ਵਿੱਚ ਦੀ ਲੰਘ ਕੇ ਜਾ ਰਿਹਾ। ਤੇ ਬਾਹਰ ਸਾਡੇ ਚੰਗੀਆਂ ਚੀਜ਼ਾਂ ਲੰਘ ਰਹੀਆਂ ਨੇ ਕਿਉਂਕਿ ਟ੍ਰੈਫਿਕ ਉੱਧਰ ਬੰਦ ਆ।
ਨੂਣ ਪਾਵਾਂਗੇ ਮੇਚ ਤੋਂ ਪਹਿਲਾਂ ਵੀ ਨੂਣ ਪਿਆ ਹੋਇਆ।
3 ਵਜੇ ਦਾ ਟਾਈਮ ਸੀਗਾ। ਉਹ ਪਾਣੀ ਵੀ ਪੈ ਜਾਣਾ ਵਿੱਚ।
ਥੋੜਾ ਪਾ ਲਓ, ਉਹਦੇ ਤੋਂ ਘੱਟ ਪਾ ਲਾਂਗੇ ਨੂਣ ਆਪਾਂ ਹੋਰ।
ਹਾਂਜੀ।
ਜਿਹੜੀ ਉਹ ਫਿਰ ਗ੍ਰੇਵੀ ਬਣਾਵਾਂਗੇ ਉਹਦੇ 'ਚ ਨੂਣ ਘੱਟ ਪਾ ਲਾਂਗੇ, ਮਾੜਾ ਜਿਹਾ ਪਾ ਲਾਂਗੇ, ਉਹ 'ਚ ਪੈਣਾ ਪਾਣੀ ਆ। ਹੁਣ ਆਪਾਂ ਪਾਵਾਂਗੇ ਮੈਦਾ ਆਹ ਇਹਦੇ ਵਿੱਚ, ਕੋਰਨ ਫਲੋਰ ਪਾਵਾਂਗੇ ਸਮਾਨ ਦੀ ਕੁਆਂਟੀਟੀ ਦੇ ਹਿਸਾਬ ਨਾਲ। ਮੈਂ ਕਿਹਾ ਸੀਗਾ ਜ਼ਿਆਦਾ ਲੈ ਕੇ ਆਈ।
ਚਮਚੇ ਨਾਲੋਂ ਲੱਗ ਗਿਆ ਬਾਹਰ ਡੱਬੀ ਤੇ। ਮੈਦਾ ਪਾ ਲਿਆ।
ਠੀਕ ਆ ਸਾਰਾ ਖਾਸਾ ਸਮਾਨ ਆਪਣਾ ਹਨਾ।
ਚੰਗੀ ਤਰ੍ਹਾਂ ਕਰਨਗੇ ਇਹਨੂੰ ਮਿਕਸ ਮੰਮੀ।
ਹੁਣ ਮਿਕਸ ਕਰਕੇ ਇਹਨੂੰ ਆਪਾਂ ਬਣਾਵਾਂਗੇ ਬਾਲ। ਹੱਥੇ ਪਾਉਣਾ ਪੈਣਾ ਆਪਾਂ ਨੂੰ।
ਹੱਥ ਨਾਲ ਹੀ ਵਧੀਆ ਰਲੂਗਾ।
ਹਾਂ, ਇਹ ਮੈਂ ਉਹ ਭੰਨਣ ਨੂੰ ਮੈਂ ਕਿਹਾ ਚੱਲ ਜੇ ਮਸਾਲੇ ਪਾਉਣੇ ਫਿਰ ਸਾਰੇ ਭਾਂਡਿਆਂ ਨੂੰ ਹੱਥ ਲੱਗ ਜਾਣਾ ਲਿਬੜੇ ਜੇ। ਮੈਂ ਤਾਂ ਕਰੂੰਗੀ ਵੀ ਬੈਠ ਕੇ ਵੀ।
ਪੀੜੀ ਲਾ ਕੇ
ਹਾਂ
ਨਾ ਤੁਸੀਂ ਇੰਨੇ ਰਲਾਓ, ਇੰਨੇ ਮੈਂ ਉਹ ਕਰਦਾ।
ਹਾਂ, ਤੂੰ
ਕੜਾਹੀ ਲਈ ਆਪਾਂ ਨੇ ਧਰ। ਹਾਂਜੀ, ਸਾਗ ਤਾਂ ਪੂਰਾ ਡੁੱਬ ਰਿਹਾ। ਤੇ ਉੱਧਰ ਕੀ ਤੇਲ ਪਾਉਣੇ ਆ ਹੁਣ ਆਪਾਂ ਇਹਦੇ 'ਚ। ਮੰਮਾ, ਕਿੰਨਾ ਕੁ ਪਾਵਾਂ ਤੇਲ?
ਪਾਲਾ ਤੇਲ ਤੂੰ ਖਾਸਾ ਸੋਹਣਾ, ਜਿਹੜੇ ਐਨ ਪੂਰੇ ਡੁੱਬਣ।
ਅੱਛਾ, ਸਾਰਾ ਡੁੱਬਣ ਵਿੱਚ।
ਹਾਂ, ਉਹ ਹਰਪ੍ਰੀਤ ਕੇ ਚੱਲਦਾ।
ਤੇਲ ਨੂੰ ਹੋਣ ਦਾਂਗੇ ਹੁਣ ਗਰਮ। ਤੇ ਮੰਮੀ ਇੱਕ ਥਾਲ ਉਹ ਭਰ ਲਿਆ ਪੂਰਾ। ਹੁਣ ਇੰਨੇ ਮੈਂ ਕੱਢੂੰਗੀ ਤਲ ਤਲ ਕੇ ਤੇ ਮੰਮੀ ਹਜੇ ਬਣਾਉਣਗੇ ਨਾਲ ਦੀ ਨਾਲ। ਇੰਨੇ ਤੇਲ ਆਪਣਾ ਹੋਊਗਾ ਗਰਮ।
ਫੇਰ ਤੂੰ ਦੇ ਦੂੰ ਪਾ ਕੇ। ਇੱਕ ਪਾ ਕੇ ਦੇਖ ਲੈ, ਹੌਲੀ ਕਰ ਲਾ ਮਾੜਾ ਜਿਹਾ ਹੁਣ ਗੈਸ।
ਪ੍ਰਾਂਤ ਲਈ ਆਪਾਂ ਨੇ ਕੱਢ ਰੱਖਣ ਦੇ ਲਈ ਥੋੜਾ ਜਿਹਾ ਗੈਸ ਕਰਦੇ ਹਾਂ ਘੱਟ।
ਬਹੁਤਾ ਹੌਲੀ ਨਾ ਕਰ, ਅੱਧ ਵਿਚਾਲੇ ਜੇ ਕਰ ਲਾ।
ਪਹਿਲਾਂ ਇੱਕ ਪਾ ਕੇ ਦੇਖਦੇ ਹਾਂ ਵੀ ਗਰਮ ਹੋ ਗਿਆ ਤੇਲ ਕਿ ਨਹੀਂ। ਮੈਂ ਕਹਿੰਦੀ ਥੋੜ੍ਹਾ ਜਿਹਾ ਹੋਰ ਹੋ ਜਾਣ ਦੋ ਕਿ ਨਹੀਂ।
ਫਿਰ ਮੱਚੇ ਨਾ ਜਾਵੇ ਨਾ ਪਾਉਂਦੇ ਸਾਰ, ਕਾਲੇ ਜਿਹੇ ਹੋ ਜਾਣਗੇ ਥੋੜਾ।
ਹੋ ਗਿਆ ਗਰਮ ਤੇਲ, ਹੋ ਗਿਆ ਆਪਣਾ ਗਰਮ ਤੇ ਹੁਣ ਆਪਾਂ ਪਾਉਣੇ ਆ। ਰਿੱਝਦੇ ਨੇ ਥੋੜੇ ਥੋੜੇ। ਮੰਮੀ ਪਾ ਲਾ?
ਪਾ ਦੇ, ਪਾ ਦੇ, ਪਾ ਦੇ, ਪਾ ਦੇ।
ਹੂੰ, ਪਾ ਲੈਂਦੀ ਆ ਪੂਰੇ ਹਨਾ
ਹਾਂ ਹਾਂ, ਪਾ ਲਾ। ਹਜੇ ਨਾ ਪਾਈ ਚਰਨੀ ਵਿੱਚ।
ਜਿਹੜੇ ਪਾਏ। ਹਜੇ ਨਾ ਹਲਾਵਾਂ
ਨਾ, ਹਜੇ ਨਾ ਪਾਈ ਵਿੱਚ।
ਜਿਹੜੇ ਪਹਿਲਾਂ ਦੇ ਪਾਏ ਹੋਏ ਨੇ।
ਉਹਨਾਂ ਨੂੰ ਮਾੜਾ ਜਿਹਾ ਮਲਕ ਲੈਣ ਹਿਲਾ ਕੇ, ਮਾੜਾ ਜਿਹਾ ਤੇਜ਼ ਕਰ ਲਾ, ਬਹੁਤਾ ਹੌਲੀ ਨਾ। ਹਾਂ, ਬਸ ਇੱਥੇ ਰੱਖ ਲੈ।
ਉਹ ਮੈਂ ਪਾਉਣ ਲੱਗੀ ਆ ਕਰਿਆ ਸੀਗਾ, ਮੈਂ ਕਿਹਾ ਇੱਕ ਨੂੰ ਵਿੱਚ ਨੂੰ ਵੱਧ ਸੇਕ ਲੱਗ ਜੂ।
ਹੂੰ। ਡੰਡੀ ਡੰਡੀ ਤੜਕਦਾਂ ਦੀ ਡੰਡੀ ਫੜ ਕੇ ਮਾੜੇ ਜਿਹਾ ਹਿਲਾ ਲਾ। ਦੂਏ ਹੱਥ ਨਾਲ ਹਿਲਾ, ਖੱਬੇ 'ਚ ਨਾ ਫੜ।
ਹੂੰ,
ਦੂਏ ਹੱਥ ਨਾਲ ਫੜ ਲਾ, ਖੱਬੇ 'ਚ।
ਕੋਈ ਨਹੀਂ, ਕੋਈ ਨਹੀਂ, ਐ ਨਹੀਂ, ਖੱਬੇ ਹੱਥ ਤੋਂ ਵੀ ਕੰਮ ਲੈਣਾ ਚਾਹੀਦਾ।
ਭਾਰਾ ਕੰਮ ਹੁੰਦਾ ਨਹੀਂ ਖੱਬੇ ਤੋਂ ਮੇਰੇ ਤਾਂ ਜਮਾਂ ਹੀ। ਮੈਂ ਤਾਂ ਹੀ ਤੈਨੂੰ ਕਹਿੰਦੀ ਵੀ ਤੂੰ ਕਿਤੇ ਹੋਰ ਨਾ।
ਜਿਹੜੇ ਜਿਹੜੇ ਹੱਥ ਨਾਲ ਕਰਨ ਲੱਗ ਜਾਂਦੇ ਆ, ਉਹਦੇ ਨਾਲ ਹੀ ਆਦਤ ਬਣ ਜਾਂਦੀ ਆ ਫਿਰ।
ਹਾਂ।
ਜੇ ਉਹਨੂੰ ਵੀ ਯੂਜ਼ ਕਰੀਏ ਤਾਂ ਉਹ ਵੀ ਉਨਾ ਹੀ ਕੰਮ ਦੇਵੇ।
ਹਾਂ,
ਆਪਾਂ ਯੂਜ਼ ਨਹੀਂ ਕਰਦੇ ਉਹਨੂੰ,
ਹੁੰਦਾ ਹੀ ਨਹੀਂ। ਜਿੱਦੇ ਨਹੀਂ ਸਰਦਾ ਉੱਥੇ ਹੀ ਲੱਗਦਾ।
ਇੱਕ ਨਾਲੇ ਕਰੀ ਜਾਂਦੇ ਆ।
ਹੂੰ। ਲੱਗ ਗਏ ਹਿੱਲਣ ਸਾਰੇ।
ਹੂੰ
ਹਾਂ, ਬਸ ਐ ਰਿੱਝਦੇ ਨੇ।
ਹੂੰ, ਰਿੱਝ ਰਹੇ ਨੇ ਹਨ,
ਹਾਂ, ਖਿੰਡਦਾ ਤਾਂ ਨਹੀਂ ਕੋਈ?
ਹਜੇ ਤਾਂ ਕੋਈ ਖਿੰਡਿਆ ਨਹੀਂ, ਮਾੜਾ ਮੋਟਾ ਜਿਹਾ ਉਹ ਵਿੱਚ ਇੱਕ ਨਦੀ ਜੀ ਸਬਜ਼ੀ ਜੀ ਮੈਂ ਲਈ ਆ ਉਹ, ਹੋਰ ਤਾਂ ਕੁਛ ਨਹੀਂ ਹੋਇਆ।
ਨਹੀਂ ਖਿੰਡਦੇ। ਹਾਂ। ਆਹੋ। ਹਾਂ ਹਾਂ।
ਹੁਣ ਇਹਨਾਂ ਨੂੰ ਸੇਕ ਲੱਗਣ ਦਾਂਗੇ ਆਪਾਂ, ਪੂਰੀ ਤਰ੍ਹਾਂ ਰਿੱਝ ਰਹੇ ਨੇ।
ਟਾਈਮ ਲੱਗਦਾ ਹੈ ਬਣਨ ਨੂੰ।
ਹਾਂ ਹਾਂ, ਟਾਈਮ ਤਾਂ ਲੱਗਦਾ, ਸਬਜ਼ੀਆਂ ਨੇ ਰਿੱਝਣੀਆਂ ਨੇ।
ਹੌਲੀ ਹੌਲੀ, ਹਾਂ, ਹੌਲੀ ਹੌਲੀ ਰਿੱਝਦੀਆਂ ਨੇ।
ਹਾਂ।
ਕਿਉਂਕਿ ਕਲਰ ਚੇਂਜ ਹੋਣ ਲੱਗ ਗਿਆ ਤੇ ਕਾਫੀ ਟਾਈਮ ਲੱਗਦਾ ਇਹਨਾਂ ਨੂੰ ਬਣਨ ਦੇ ਲਈ। ਕਾਫੀ ਟਾਈਮ 'ਚ ਬਣਦੇ ਨੇ ਕਿਉਂਕਿ ਸਬਜ਼ੀਆਂ ਦਾ ਨੇ, ਹੌਲੀ ਹੌਲੀ ਬਣਦੀਆਂ ਨੇ ਉਹ ਰਿੱਝ ਰਿੱਝ ਕੇ, ਤੇ ਲੱਗ ਹੀ ਜਾਂਦੇ ਨੇ 10 ਕੁ ਮਿੰਟ ਤਾਂ, ਹਨਾ ਮੰਮੀ?
10 ਤੇ ਤਾਂ ਵੱਧੇ ਲੱਗ।
10 ਤੇ ਤਾਂ ਵੱਧੇ ਲੱਗ ਗਿਆ। ਪਹਿਲਾਂ ਥੋੜ੍ਹਾ ਜਿਹਾ ਗੈਸ ਵੀ ਘੱਟ ਸੀਗਾ, ਤੇਜ਼ ਰੱਖ ਕੇ ਬਣਨਗੇ।
ਹਮ, ਹਮ, ਹਮ।
ਜਦੋਂ ਇਹਨਾਂ ਦਾ ਕਲਰ ਹੋ ਜਵੇ ਚੇਂਜ, ਫਿਰ ਕੱਢ ਲੈਣੇ ਨੇ। ਹੁਣ ਆਪਾਂ ਕੱਢਾਂਗੇ, ਕੱਢ ਕੇ ਪਰਾਂਤ 'ਚ ਪਾ ਲੈਣੇ ਆ।
ਸਾਡਾ ਉਧਰ ਟਿਕਿਆ ਪਿਆ ਸੁੱਤਾ ਨਹੀਂ, ਹੁਣ ਨੂੰ ਕੱਦਾ ਲੱਗਿਆ ਵੀ ਕੀ ਬਣਦਾ। ਮੈਂ ਕਿਹਾ ਦੀਦੀ ਦੇ ਅੱਜ ਕੀ ਬਣਦਾ, ਅੱਜ ਕੀ ਬਣਨ ਲੱਗਿਆ? ਮੈਂ ਕਿਹਾ ਐ ਵੀ ਪਤਾ ਲੱਗ ਗਿਆ ਵੀ ਦਿਲ ਅੱਜ ਕੀ ਬਣਨ ਲੱਗਿਆ।
ਹਾਂ, ਅੱਜ ਕੀ ਬਣਨ ਲੱਗਿਆ
ਦਾਦੀ ਕੀ ਪਾਉਂਦੀ ਆ?
ਪਤਾ ਲੱਗੀ ਜਾਂਦਾ ਹੁਣ
ਹਾਂ ਹਾਂ
ਸਾਰਾ। ਮੈਂ ਜਦ ਕਿਹਾ ਨਹੀਂ ਸੀ ਵੀ ਦਾਦੀ ਚੀਜ਼ੀ ਬਣਾਊਗੀ, ਜਾਂ ਚੀਜ਼ੀਆਂ ਮਿਲੀਆਂ ਹੋਈਆਂ ਸੀਗੀਆਂ।
ਹਾਂ ਹਾਂ ਹਾਂ।
ਕਹਿੰਦੀ ਮੈਨੂੰ ਤਾਂ ਚੀਜ਼ੀਆਂ ਮਿਲੀਆਂ ਹੋਈਆਂ ਨੇ।
ਹਮ। ਅੱਜ ਮਿਲੀਆਂ ਵੀ ਜ਼ਿਆਦਾ ਹੀ ਹੋਈਆਂ ਤੀਆਂ।
ਹਾਂ,
ਪਾ ਦੇ ਵਿੱਚ।
ਪਾਣੀ ਪਾਣੀ ਪਾਣੀ। ਇੱਕ ਕੜਾਹੀ ਦਿੱਤੀ ਉਤਾਰ, ਦੂਜੀ ਲਈ ਧਰ। ਮੈਂ ਤਲ ਕੇ ਰੱਖੇ ਹੋਏ ਨੇ। ਤੇ ਹੁਣ ਮੰਮੀ ਲਗਾਉਣਗੇ।
ਮੈਂ ਪਰ ਆਪਾਂ ਇਹ ਪਾਣੀ ਦਾ ਧਿਆਨ ਦਾ।
ਕੀ ਪਾਉਣਾ ਪਹਿਲਾਂ ਵਿੱਚ?
ਵਿੱਚ ਮਾੜਾ ਜਿਹਾ ਤੇਲ ਪਾਵਾਂਗੇ।
ਇਹਦੇ ਚੋਂ ਹੀ ਪਾ ਦਾਂ?
ਆਹੋ, ਇਹ 'ਚ ਹੀ ਪਾ ਲੈਂਦੇ ਹਾਂ। ਲੈ ਮੈਂ ਪਾਉਂਦੀ ਹਾਂ ਪਹਿਲਾਂ।
ਦੇਖਿਓ ਕਿੰਨਾ ਕੁ ਪਾਵਾਂ ਮੰਮੀ, ਹੋਰ ਪਾ ਲਾਂ?
ਮਾੜਾ ਜਿਹਾ ਪਾਈਂ, ਜ਼ਿਆਦੇ ਆ, ਥੋੜਾ ਕਰਦੇ। ਇਹਨੂੰ ਤਾਂ ਸਾਗ ਤੇ ਨਹੀਂ।
ਆਹ ਦੇਖ ਲਓ, ਪਰਾਤ ਉੱਤੇ ਦਿਖਾਈ, ਹੱਥ 'ਚ ਗਿਆ। ਦਿਖਾ ਦੇ।
ਖਾ ਲਾ, ਖਾ ਲਾ, ਖਾ ਲਾ, ਖਾ ਲਾ।
ਦਿਖਾ ਦੇ ਚੋਰ। ਇੱਕ ਖਾ ਲਿਆ, ਇੱਕ ਹੋਰ ਚੱਕ ਲਿਆ, ਮਲਕ ਦੇਣੇ ਆ। ਹੁਣ ਪਾਉਣਗੇ ਮੰਮੀ ਪਿਆਜ਼ ਪਹਿਲਾਂ। ਤੇਲ ਹੋ ਗਿਆ ਗਰਮ ਤੇ ਹੁਣ ਪਊਗਾ ਵਿੱਚ ਪਿਆਜ਼। ਉਹਦੇ 'ਚ ਮਿਰਚ ਨਹੀਂ ਹੋਣੀ ਤੇਜ਼, ਠੀਕ ਹੋਊਗੀ ਉਹ 'ਚ ਮਿਰਚ, ਤਾਂ ਹੀ ਖਾਂਦੀ ਆ।
ਆਪਾਂ ਨੇ ਕੁੱਟਿਆ ਹੋਇਆ ਆਦਾ ਲਸਣ, ਹਰੀਆਂ ਮਿਰਚਾਂ ਪਾ ਦਾਂਗੇ ਵਿੱਚ।
ਦੇਖੀਂ ਤੂੰ ਕੀ ਬਣੂਗਾ।
ਹੋਰ ਨਹੀਂ ਲੈਣਾ ਹੁਣ।
ਆ ਚੋਰ ਕਹਿੰਦਾ ਮੈਂ ਉਰੀ ਆ ਕੇ ਬਹਿ ਜੂੰ, ਖਾ ਲਾ ਕੋਈ ਨਾ।
ਖਾ ਲਾ, ਖਾ ਲਾ, ਖਾ ਲਾ, ਐਂ ਤਾਂ ਖਾਈ ਚੱਲ।
ਖਾ ਲਾ ਕੋਈ ਨਾ, ਖਾ ਲਾ, ਖਾ ਲਾ ਪੁੱਤ।
ਥੋੜਾ ਜਿਹਾ ਸੇਕ ਲੱਗ ਗਿਆ ਪਿਆਜ਼ਾਂ ਨੂੰ, ਬਹੁਤੇ ਨਹੀਂ ਭੁੰਨਣੇ ਆਪਾਂ ਨੇ, ਕਰੰਚੀ ਜਿਹੇ ਰੱਖਣੇ ਨੇ। ਹੁਣ ਪਾਵਾਂਗੇ ਆਪਾਂ ਦੂਜੀਆਂ ਸਬਜ਼ੀਆਂ। ਸ਼ਿਮਲਾ ਮਿਰਚ ਪਾ ਦਾਂਗੇ। ਹੁਣ ਆਪਣੀਆਂ ਗਾਜਰਾਂ ਤੇ ਅਦਰਕ ਥੋੜਾ ਜਿਹਾ ਕੱਦੂਕਸ ਕਰਿਆ ਹੋਇਆ।
ਬਾਕੀ ਸਾਡਾ ਅਸੀਸ ਦੱਸੂਗਾ ਕਿਵੇਂ ਨੇ, ਕਿਵੇਂ ਨੇ? ਕੀ? ਕੀ ਕਹਿਣਾ? ਸਮਝ ਨਹੀਂ ਲੱਗੀ, ਦੁਬਾਰਾ ਦੱਸੀਂ, ਦੁਬਾਰਾ ਦੱਸਿਓ ਪੁੱਤ। ਹੁਣ ਮੂੰਹ ਖਾਲੀ ਕਰਕੇ ਬੋਲੋ।
ਮੂੰਹ ਤਾਂ ਭਰ ਲਿਆ।
ਦੱਸੋ, ਟੇਸਟੀ ਨੇ ਇਹ? ਦੱਸੋ। ਹਾਂ ਕੀ ਹੁੰਦਾ? ਚੰਗੀ ਤਰ੍ਹਾਂ ਬੋਲ ਕੇ ਦੱਸੋ। ਦੱਸੋ, ਕਿਵੇਂ ਨੇ ਇਹ? ਕਿਵੇਂ ਨੇ? ਦੱਸੋ, ਯਮ ਯਮ ਹੈਗੀਆਂ ਨੇ ਕਿ ਨਹੀਂ?
ਹੁਣ ਇਹਦੇ ਚ ਪਾਏ ਤੇ ਖਾਇਓ ਪੁੱਤ, ਹੁਣ ਕੱਲੀਆਂ ਹੀ ਨਾ ਖਾਈ ਜਾਓ, ਇਹ ਚ ਪਾਏ ਤੇ ਫੇਰ ਖਾਇਓ। ਬਸ ਹੁਣ।
ਖਬਰਾਂ ਚ ਪਾਏ ਤਾਂ ਖਾਊਗੀ ਕਿ ਨਹੀਂ? ਇਹ ਤਾਂ ਉੱਕਣੇ ਖਾਣੀਆਂ ਨੇ।
ਹੁਣ ਆਪਾਂ ਥੋੜਾ ਜਿਹਾ ਨੂਨ ਪਾ ਲੈਂਦੇ ਆ। ਕੁਛ ਉਹ ਪਾਣੀ 'ਚ ਵੀ ਨੂਨ ਆ ਜਿਹੜਾ ਸਬਜ਼ੀਆਂ 'ਚੋਂ ਨਿਕਲਿਆ ਤੇ।
ਉਹ ਪਾਣੀ ਵਿੱਚੇ ਪਾ ਦੇਣਾ ਸਬਜ਼ੀਆਂ ਚੋਂ ਜਿਹੜਾ ਨਿਕਲਿਆ ਸੀਗਾ।
ਮੈਨੂੰ ਲੱਗਦਾ ਲਾਈਟ ਫੇਰ ਚਲੀ ਗਈ।
ਲਾਈਟ ਤਾਂ ਥੋੜੇ ਥੋੜੇ ਟਾਈਮ ਬਾਅਦ ਜਾਈ ਜਾਂਦੀ ਆ।
ਥੋੜਾ ਜਿਹਾ ਨੂਨ ਪਾਤਾ ਆਪਾਂ ਨੇ।
ਥੋੜਾ ਜਿਹਾ ਪਊਗਾ
ਗਰਮ ਮਸਾਲਾ।
ਗਰਮ ਮਸਾਲਾ। ਥੋੜੀਆਂ ਜਿਹੀਆਂ ਪੈਣਗੀਆਂ ਮਿਰਚਾਂ। ਮੰਮੀ, ਮਿਰਚ ਥੋੜੀ ਓ ਪਾਇਓ, ਕਿਉਂਕਿ ਉਹ ਸੌਸ ਨਾਲ ਵੀ ਹੋ ਜਾਣੀਆਂ ਨੇ।
ਮਾੜੀ ਜਿਹੀ ਪਾਉਣੀ ਆ। ਸੌਸ ਨਾਲ ਵੀ ਮਿਰਚਾਂ ਨੇ ਤਾਂ ਹਰੀਆਂ ਵੀ ਪਾ ਲਈ, ਮਾੜੀਆਂ ਜਿਹੀ ਪਾਉਣੀਆਂ ਨੇ ਬੇਮਜਾਨ।
ਤੇ ਹਰੀਆਂ ਮਿਰਚਾਂ ਵੀ ਪਾਤੀਆਂ ਆਪਾਂ ਨੇ। ਮੰਮੀ, ਵੱਧ ਹੋ ਜਾਣੀ ਹੈ ਮਿਰਚ, ਮਾੜੀ ਓ ਵਧੀਆ ਪਾ।
ਬਸ ਬਸ ਬਸ। ਲੈ ਤੂੰ ਆਹ ਸਭ ਕੁਛ ਧਰ ਦੇ ਵਿੱਚ।
ਹਾਂ, ਦੱਸ ਦੱਸ, ਕੀ ਹੋ ਗਿਆ? ਕੀ ਹੋ ਗਿਆ? ਹੁਣ ਭੁੱਖ ਰੱਖ ਲੈ, ਫਿਰ ਬੂਜੀ ਕੋਲ ਜਾ ਕੇ ਵੀ ਤਾਂ ਖਾਣਾ ਹੈ। ਫਿਰ ਬੂਜੀ ਕੋਲ ਜਾ ਕੇ ਕੀ ਖਾਏਗਾ? ਫਿਰ ਬੂਜੀ ਕੋਲ ਜਾ ਕੇ ਕੀ ਖਾਏਗਾ ਜੇ ਉਰੀ ਰੱਜ ਲੇਗਾ?
ਬਸ ਹੁਣ ਇਹ ਨਹੀਂ ਖੇਲਣੇ ਹੈਗੇ।
ਬਚਾ ਬਚਾ ਕੇ ਹੱਥ ਲਾਉਂਦੀ ਆ ਉਹਨਾਂ ਨੂੰ ਐ।
ਇਹਨੂੰ ਦੇਖਦੇ ਵੀ ਦਾਦੀ ਕਦੇ ਬੋਲੂ। ਨਹੀਂ ਪੁੱਤ ਨਹੀਂ, ਹੁਣ ਨਹੀਂ, ਹੁਣ ਖਰਾਬ ਹੋਣਗੇ, ਖਰਾਬ ਕਰੂਗਾ ਫਿਰ ਸਾਰਾ ਕੁਝ।
ਹਟ ਜਾ ਪੁੱਤ।
ਹਾਂ, ਢੱਕ ਦਈਏ ਇਹਨੇ ਹੌਲੀ ਕਰਕੇ ਗੈਸ।
ਉਹ ਮੱਲਕ ਤੇ
ਲਿਆਓ ਹੁਣ ਇੱਧਰ।
ਉਹਨਾਂ ਕੋਲ ਕੋਈ ਬੋਲਦਾ।
ਲੱਗਦਾ।
ਮੈਨੂੰ ਵੀ ਲੱਗਦਾ।
ਖਾਸਾ ਸਮਾਨ। ਉਹ ਟੋਮੈਟੋ ਸਾਸ ਹੁਣ ਪਾਵਾਂਗੇ ਆਪਾਂ ਰੈੱਡ ਚਿੱਲੀ, ਸੋਇਆ।
ਆ ਕਿਹੜੀ ਆ? ਹੁਣ ਭੁੱਖ ਰੱਖ ਲੈ, ਫਿਰ ਉੱਥੇ ਕੁਛ ਨਹੀਂ ਖਾਦਾ ਜਾਣਾ, ਅਸੀਸ ਤੇ ਰੱਜ ਜਾਣਾ ਇਹਨਾਂ ਨਾਲ। ਸੋਇਆ ਸੌਸ ਪਾ ਲਈ।
ਇਹ ਬਾਹਰ ਬੋਲ
ਅਸੀਸ
ਜੀ ਤੇ ਚੱਕ
ਪੁੱਤ, ਤੈਂ ਭੁੱਖੇ ਦੇ ਫਿਰ ਬੂਜੀ ਕੋ ਜਾ ਕੇ ਕੀ ਖਾਏਗਾ? ਮੈਨੂੰ ਪਤਾ ਤਾਂ ਕੁਛ ਨਹੀਂ ਖਾਣਾ ਉੱਥੇ। ਹੁਣ ਫੇਰ ਖਾਈ ਆ ਕੇ, ਹੁਣ ਨਹੀਂ ਲੈਣਾ ਹੋਰ ਕੋਈ ਵੀ।
ਮਾਂ ਗ੍ਰੀਨ ਚਿੱਲੀ।
ਤੈਨੂੰ ਰੱਖ ਦਾਂਗੇ, ਕੋਈ ਨਾ, ਤੂੰ ਲੈ ਲਈ, ਫੇਰ ਖਾ ਲਈ ਆ ਕੇ।
ਇਹ ਜ਼ਿਆਦਾ ਹੀ ਜੰਮ ਗਈ ਫਰਿੱਜ 'ਚ।
ਫਰਿੱਜ 'ਚ ਪਈ, ਮੌਸਮ ਵੀ ਠੰਡਾ ਹੋ ਗਿਆ ਨਾ ਹੁਣ। ਇਹ ਕਿਹੜੀ ਆ?
Green chilli.
ਆਦੇ ਇਹਨਾਂ ਨਾਲ ਮਿਰਚ ਹੋ ਜਾਣੀ ਆ ਨਾ।
ਹਾਂ ਹਾਂ ਹਾਂ।
ਮੰਮਾ ਮਾਈ ਬੇਟਾ।
ਹੁਣ ਮਿਰਚ ਲੱਗੀ? ਪਹਿਲਾਂ ਤਾਂ ਲੱਗੀ ਨਹੀਂ।
ਮੰਮਾ।
ਦੰਨੀ ਆ ਮੈਂ ਪਾਣੀ। ਤੇ
ਥੋੜ੍ਹਾ ਜਿਹਾ ਪਾਵਾਂਗੇ ਸਿਰਕਾ।
ਰੱਖ ਦੋ। ਇੱਧਰ ਆਪਣਾ ਸਮਾਨ ਵੀ ਬਣ ਗਿਆ।
ਲਓ ਜੀ, ਹੁਣ ਆਪਾਂ ਸਾਰੀਆਂ ਹੀ ਸੌਸਾਂ ਇਹਦੇ ਵਿੱਚ ਮਿਕਸ ਕਰ ਦਾਂਗੇ।
ਓਏ ਓਏ ਓਏ, ਅਸੀਂ ਨੋ ਪੁੱਤ, ਖਰਾਬ ਹੋ ਜਾਊਗਾ।
ਮੰਮਾ ਨੇ ਨਹੀਂ ਆਈ।
ਹਾਂ, ਇੰਨੀ ਤਾਂ ਨੀਨੀ ਕਰ ਲਈ, ਹਜੇ ਵੀ ਨੀਨੀ ਆਈ ਆ।
ਆ ਜਿਹੜਾ ਆਪਾਂ ਨੇ ਸਬਜ਼ੀਆਂ ਦਾ ਪਾਣੀ ਕੱਢਿਆ ਸੀਗਾ, ਇਹ ਵੀ ਸਾਰਾ ਆਪਾਂ ਇਹਦੇ ਵਿੱਚ ਹੀ ਪਾਉਣਾ।
ਕੀ ਹੋ ਗਿਆ? ਹੱਥ ਠੰਡੇ ਪਏ ਨੇ ਤੇਰੇ। ਸ਼ੂਜ਼ ਪਾ ਲਾ ਪੈਰਾਂ 'ਚ ਹੁਣ।
ਆਪਾਂ ਕਹਿੰਦੇ ਪੰਜਾਬੀ ਹੁੰਦੇ ਆ, ਸੌਸ ਆਪਾਂ ਕੌਲੀ ਲੱਗੀ ਵੀ ਛੱਡਣੀ, ਉਹ ਵੀ ਵਿੱਚ ਪਾ ਦੇਣੀ ਆ।
ਆਦੀ ਬੋਲਦਾ ਮੰਮਾ, ਮੈਂ ਆਪੇ ਬਾਬੂ, ਮੰਮਾ, ਮੈਂ ਆਪੇ ਬਾਨੂ ਆ। ਮੰਮਾ, ਮੰਮਾ।
ਹਾਂਜੀ।
ਆਪੇ ਬਾਨੂ, ਆਪੇ ਬਾਨੂ ਆ।
ਹੁਣ ਆਪਾਂ 2 ਚਮਚੇ ਲੈ ਲਿਆ ਕੌਰਨਫਲੋਰ।
ਮੰਮਾ, ਮੈਂ ਆਪੇ ਬਾਨੂ।
ਸਟਾਰ ਇਹਨੂੰ ਘੋਲਾਂਗੇ ਆਪਾਂ, ਸਬਜ਼ੀਆਂ ਵਾਲਾ ਪਾਣੀ ਪਾ ਕੇ ਘੋਲ ਲੈਣਾ।
ਡੋਡੀ ਹੈਲੋ।
ਹੁਣ ਆਪਾਂ ਪਾ ਦਾਂਗੇ ਵਿੱਚ ਘੋਲਿਆ ਜਿਹੜਾ ਆਪਾਂ ਨੇ ਪਾਸਤਾ।
ਮੰਮਾ, ਮੰਮਾ।
ਹਾਂਜੀ, ਵੇਟ ਕਰੋ, ਵੇਟ ਵੇਟ।
ਢੱਕ ਕੇ ਪਕਾਉਣੇ ਆ।
ਮੰਮਾ ਨਾ।
ਇਹ ਤਾਂ ਹੋ ਗਿਆ ਗਾੜਾ ਆਪਣਾ ਪੂਰੀ ਤਰ੍ਹਾਂ ਨਾਲ।
ਮੰਮੀ ਜੀ, ਗ੍ਰੇਵੀ ਰੈਡੀ ਆ ਤੇ ਇੱਧਰ ਮਨਚੂਰੀਅਨ ਬੌਲਸ ਵੀ ਰੈਡੀ ਨੇ।
ਗ੍ਰੇਵੀ ਰੈਡੀ ਆ ਜੀ।
ਵੇਟ ਕਰੋ, ਵੇਟ ਕਰੋ। ਬਸ ਹੁਣ ਤਾਂ ਗੈਸ ਬੰਦ ਕਰ ਦੇਣਾ।
ਨਹੀਂ, ਮਾੜਾ ਜਿਹਾ ਸੇਕ ਲਾਉਣਾ ਮੇਰਾ ਸ਼ਿਮਲਾ ਮਿਰਚ ਦੇ ਬਸ ਸੌਸ ਨਾਲ।
ਠੀਕ ਆ ਵੀ ਇਸ ਵਾਰ ਵੀ ਪਿਛਲੀ ਵਾਰ ਨਾਲੋਂ ਵੱਧ ਟੇਸਟੀ ਲੱਗ ਰਹੀਆਂ ਨੇ।
ਬਸ।
ਹਜੇ ਵੀ ਐਂ ਲੱਗਦਾ ਵੀ ਥੋੜ੍ਹੀਆਂ ਹੀ ਨੇ।
ਇਹ ਤਾਂ ਹੁਣ ਖਾ ਕੇ ਦੱਸਿਓ। ਉਹ ਨਹੀਂ, ਬਥੇਰੀਆਂ ਨੇ।
ਫੇਰ ਬਣਾ ਲਾਂਗੇ।
ਫੇਰ ਬਣਾ
ਲਿਆਓ, ਹੁਣ ਬਾਹਰ ਦੇ ਵੀ ਦਿਖਾਉਣੇ ਆ। ਹਾਂਜੀ।
ਹਾਂਜੀ ਹਾਂਜੀ।
ਖੋਟਮ ਖੋਟਾ ਚੱਲ ਰਿਹਾ।
ਕੋਟਮ ਕੋਟਾ। ਸੱਸ ਨੂੰ ਤਾਂ ਦੋਹਾਂ ਜ਼ੋਰ ਲੱਗਿਆ ਹੋਇਆ।
ਮਾਮਾ ਧੀਆਂ ਦਾ, ਮਾਮਾ ਧੀਆਂ ਦਾ ਮਨਚੂਰੀਅਨ ਸਾਗ। ਸਾਗ ਨਾਲ ਮੱਕੀ ਰੋਟੀ ਕੱਲ੍ਹ ਨੂੰ ਖਾਵਾਂਗੇ। ਇਹ ਹੁਣ ਬਣ ਕੇ ਰੱਖ ਦੇਣਾ ਬਸ, ਹਨਾ? ਆਪਾਂ ਖਾਇਆ ਹੋਣੀ ਉੱਥੇ ਬਰਥਡੇ ਤੇ।
ਜੇ ਨਾ ਖਵਾਉਣੀ ਹੋਈ ਦੀਦੀ ਉਹਨਾਂ ਦੇ।
ਖਵਾਉਣਗੇ। ਜਿਹੜੇ ਲੈ ਕੇ ਜਾਣੇ ਆਪਾਂ ਉਹੀ ਖਾ ਲੈਣੇ ਆ। ਮੰਮੀ ਨੂੰ ਕਹਿਣਾ ਇੱਕ ਇੱਕ ਕੌਲੀ ਵੱਧ ਪਾ ਦੀ ਮਰਜ਼ੀ, ਸਾਡਾ ਹਿੱਸਾ।
ਹਾਂ, ਖਵਾਉਣਗੇ ਤਾਂ ਸਹੀ ਰੋਟੀ। ਰੋਟੀ ਤਾਂ ਖਵਾਉਣਗੇ।
ਚਲ ਬਸ ਡਨ ਆ ਇਹਦਾ ਵੀ।
ਹਾਂ, ਫਿਰ ਮੈਂ ਕਿਹਾ ਮੰਮੀ ਕਿ ਜਾਨੂੰ ਰਿੱਝ ਜੂ, ਆਪਾਂ ਲਾ ਕੇ ਧਰ ਜਾਂਗੇ, ਕਿੱਥੇ ਖੱਪ ਪਿਆ ਕਰੂ, ਥੱਕੀ ਪਈ ਆ ਮੰਮੀ ਵੀ। ਹੋਰ।
ਤੇ ਬਸ ਹੁਣ ਤੂੰ ਫ੍ਰੀ ਆ, ਰੈਡੀ ਹੋਣ ਲੱਗਿਆ?
ਹਾਂ, ਬਸ ਮੈਂ ਤਾਂ ਆਹਾ ਕਰ ਦੋ ਮਾੜੀ ਜਿਹਾ ਇੱਕ ਪਤੀਲੀ ਤਾਂ ਭਰ ਕੇ ਇੱਥੇ ਗੈਸ ਤੇ ਧਰ ਦੋ ਪਾਣੀ ਦੀ।
ਠੀਕ ਆ, ਚਲੋ ਬਸ ਮੈਂ ਵੀ ਹੁੰਦਾ ਧਰ ਦਿੰਦਾ। ਆਪਾਂ ਕਰਦੇ ਹਾਂ ਟੇਸਟ ਤੇ ਨਾਲੇ ਆਪਾਂ ਵੀਡੀਓ ਦਾ ਕਰਦੇ ਹਾਂ ਐਂਡ। ਤਾਂ ਮੈਂ ਪਹਿਲਾਂ ਟੇਸਟ ਕਰ ਚੁੱਕਿਆ, ਹੁਣ ਆਪਾਂ ਮਨਚੂਰ ਸਟਾਰਟ ਕਰਤੀ
ਉਹ ਪਰਾਤ ਤੇ ਹੀ ਬੈਠ ਕੇ ਕੱਲੇ ਬਾਉਲ ਖਾਣ ਦੇ ਲਈ ਉਹ ਵੀ ਇਹੀ ਖਾਣੇ ਨੇ ਮੈਂ।
ਆ। ਤੇ ਹਨਾ ਹੁਣ ਆਪਾਂ ਪੂਰੇ ਮੰਮੀ ਨੇ ਗ੍ਰੇਵੀ ਚ ਪਾਏ ਨੇ।
ਹੁਣ ਦੱਸਣਗੇ ਖਾ ਕੇ ਕਿਵੇਂ ਦੇ ਆ।
ਬਹੁਤ ਟੇਸਟੀ ਆ, ਯਮ ਯਮ।
ਮੈਨੂੰ ਵੀ ਦਿਖਾ ਦਿਓ ਥੋੜਾ ਜਿਹਾ। ਚਲੋ।
ਚਲੋ ਵੀ ਹੁਣ ਇਹ ਆਪਾਂ ਵਲੌਗ ਦਾ ਇੱਧਰ ਮਨਚੂਰੀਅਨ ਵੀ ਬਣ ਗਿਆ, ਸਾਗ ਵੀ ਬਣ ਗਿਆ ਹਨਾ। ਤੇ ਹੁਣ ਅਸੀਂ ਚੱਲਦੇ ਹੁੰਦੇ ਨਹੀਂ, ਐਂਟਰਿੰਗ ਕਰਦੇ ਆਪਾਂ, ਸੌਰੀ, ਬਰਥਡੇ ਤੇ ਤਾਂ ਜਾਣਾ, ਉਹ ਵੀ ਇੱਥੇ ਚੱਲਣਾ।
ਸਾਗ ਵੀ ਗਿਆ ਬਣ। ਆ ਦੇਖੋ ਸਾਗ ਦੇਖੋ ਆਪਣਾ, ਆ ਦੇਖੋ ਸਾਗ ਆਪਣਾ ਗਿਆ ਪੂਰੀ ਤਰ੍ਹਾਂ ਹੋ ਗਿਆ ਤਿਆਰ, ਰੈਡੀ ਆ।
ਤੇ ਹੁਣ ਆਪਾਂ ਬਸ ਹੁੰਦੇ ਆ ਰੈਡੀ, ਫਿਰ ਚੱਲਦੇ ਹਾਂ ਹਰਤੇਜ ਦੇ ਬਰਥਡੇ ਤੇ। ਲੈ ਫੜ।
ਹਜੇ ਯਾਨੀ ਮੈਂ ਵਿੱਚ ਐਕਸਟਰਾ ਸੌਸ ਨਹੀਂ ਐਡ ਕਰੀ, ਮੈਂ ਉੱਦਾਂ ਹੀ। ਮੰਮੀ ਕਹਿੰਦੇ ਟੇਸਟ ਦੇਖ ਲੈ ਕਿਵੇਂ ਆ।
ਪੂਰਾ ਵਧੀਆ ਹੈ।
ਇੱਕ ਨੰਬਰ ਜਮਾ।
ਬੱਚੇ ਵੀ ਖਾਣਗੇ ਨਾਲੇ।
ਰੇਹੜੀ ਵਾਲਿਆਂ ਨੂੰ ਵੀ ਫੇਲ ਕਰਨ ਵਾਲੀ ਮਿਰਚ ਨਹੀਂ ਗੀ ਜਮਾ ਵੀ ਅੱਜ।
ਇਹ ਆਪਾਂ ਨੇ ਪੂਰੀ ਸਫਾਈ ਨਾਲ ਬਣਾਇਆ ਹੋਇਆ। ਮੈਂ ਖਾਂਦੀ ਵੀ ਨਹੀਂ ਹੁੰਦੀ ਕਿਉਂਕਿ ਮੈਂ ਨਹੀਂ ਲੈ ਕੇ ਤਾਂ ਨਹੀਂ ਆਉਂਦਾ ਵੈਸੇ, ਜਿਵੇਂ ਵਿਆਹ ਸ਼ਾਦੀ 'ਚ ਵੀ ਜਾਂਦੇ ਹੁੰਦੇ ਆ।
ਉਹ ਆਪਾਂ ਲੈ ਕੇ ਨਹੀਂ ਆਉਂਦਾ, ਇੱਕ ਅੱਧੀ ਵਾਰ ਲੈ ਕੇ ਆਉਂਦਾ ਬਸ। ਹਾਂ, ਵਿਆਹ 'ਚ ਇਹੋ ਜਿਹਾ ਨਹੀਂ ਹੁੰਦਾ ਗਾ ਜਮਾ ਹੀ ਕਿੰਨਾ ਆਹੋ।
ਤੇ ਵਿਆਹਾਂ 'ਚ ਹਨਾ ਮੈਂ ਉਹਨੂੰ ਬਿਲਕੁਲ ਨਹੀਂ ਖਾਂਦੀ ਹੁੰਦੀ, ਕਿਉਂਕਿ ਮੈਨੂੰ ਨਾ ਐਵੇਂ ਦੀ ਚੀਜ਼ ਤੋਂ ਮੈਨੂੰ ਵੱਧ ਖਾਣ ਪਾਉਂਦੀ ਹੁੰਦੀ ਆ, ਪਤਾ ਨਹੀਂ ਅਗਲੇ ਨੇ ਕਿਵੇਂ ਕਿਵੇਂ ਚੀਜ਼ਾਂ ਸਮਾਰੀਆਂ ਹੋਣਗੀਆਂ।
ਹੂੰ
ਹੁਣ ਇਹ ਤਾਂ ਆਪਾਂ ਨੇ ਆਪ ਆਪਣੇ ਹੱਥੀਂ ਉਹ ਕਰੀਆਂ ਨੇ।
ਹੂੰ ਸੋ ਇਹ ਇਕੱਲੇ ਬਾਉਲ ਬਈ ਖਾ ਕੇ ਮਜ਼ੇਦਾਰ। ਮੈਂ ਤਾਂ ਪਰੇ ਹੋ ਗਿਆ ਉਹ ਤੋਂ ਭਰਾ ਤੋਂ, ਜਿਵੇਂ ਤੂੰ ਕਹਿੰਦੀ ਵੀ ਸੀਸ ਬਹਿ ਗਈ, ਉਹ ਚੱਕੀ ਗਈ।
ਬਹੁਤ ਟੇਸਟੀ ਆ। ਸੀਸ ਤਾਂ ਬੈਠ ਗਈ, ਦੇਖਿਓ।
ਮੈਂ ਤਾਂ ਆਪ ਪਰੇ ਹੋ ਗਿਆ, ਮੈਂ ਕਿਹਾ ਨਹੀਂ, ਇੱਕ ਨੇ ਚੱਕੇ ਜਾਣੇ ਨੇ ਖਾਲੀ ਉਹ ਬੌਲ ਇਕੱਲੇ। ਮੈਂ ਤਾਂ ਪਰੇ ਆਪ ਤਾਂ ਪਰੇ ਹੀ ਹੋ ਗਿਆ, ਮੈਂ ਕਿਹਾ ਵੀ ਨਹੀਂ, ਫਿਰ ਵੀ ਵਿੱਚ ਪਾ।
ਬਹੁਤ ਜ਼ਿਆਦਾ ਟੇਸਟੀ ਆ।
ਮੈਂ ਤਾਂ ਮੰਮੀ ਨੂੰ ਕਹਿ ਕੇ, ਮੈਂ ਕਿਹਾ ਤੂੰ ਮੰਮੀ ਮੰਮੀ ਅੱਜ ਥੋੜ੍ਹੇ ਰਹਿਣਗੇ, ਮੈਂ ਕਿਹਾ ਮੰਮੀ ਫਿਰ ਬਣਾਵਾਂਗੇ।
ਔਰ ਚ ਉਸ ਦਿਨ ਨਾਲੋਂ ਵੀ ਜ਼ਿਆਦਾ ਵਧੀਆ ਬਣਿਆ।
ਮੰਮੀ ਨਹੀਂ, ਮੰਮੀ ਕਹਿੰਦੇ ਬਹੁਤ ਨੇ।
ਥੋੜੇ ਰਹਿ ਗਏ।
ਮੈਂ ਕਹਿ ਰਿਹਾ ਮੈਂ ਕਹਿ ਰਿਹਾ।
ਅੱਜ ਤਾਂ ਬਹੁਤ ਸੀਗੀ। ਅੱਜ ਤਾਂ ਬਹੁਤ ਹੈ।
ਚਲੋ ਵੀ ਹੁਣ ਰੈਡੀ ਹੁੰਦੇ ਆ ਹੁਣ ਫਾਈਨਲੀ।
ਦੇਖੋ, ਸਾਗ ਨਾਲ ਘੋਟਣੇ ਨਾਲ ਘੋਟਿਆ, ਘੋਟਣੇ ਨਾਲ ਘੋਟਿਆ, ਘੋਟਣੇ ਨਾਲ ਘੋਟਿਆ ਤੇ ਐਨ ਪੂਰੀ ਤਰ੍ਹਾਂ ਦੇਖੋ ਮਲਾਈ ਵਰਗਾ ਬਣਿਆ ਹੋਇਆ।
ਚਲੋ ਵੀ।